ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ, ਵੱਡਾ ਤੇਰਾ ਦਰਬਾਰ, ਸੱਚਾ ਤੂੰ ਤਖਤ, ਸ੍ਰੀ ਗੁਰੂ ਨਾਨਕ ਧਾਮ ਰਾਮੇਸ਼ਵਰਮ। ਤੇ ਆਪਾਂ ਇੱਥੋਂ ਹੁਣ ਚਾਲੇ।
ਚੱਲਿਆ ਤਨ ਦਾ ਗੱਟੀਆਂ, ਕਿਉ ਕਰ ਜਾਈਐ ਕੌਣ ਮਿਲਾਏ। ਬਹੁਤਾ ਨਗਰ ਦਵਾਰਕਾ, ਬਹੁਤਾ ਨਗਰ ਦਵਾਰਕਾ, ਸਿੰਘ ਦਵਾਰ ਖਲੋਤਾ ਜਾਏ, ਸਿੰਘ ਦਵਾਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਨ ਹਰ ਦੀਆ, ਛੱਡ ਸਿੰਘਾਸਨ ਹਰ ਦੀਆ। ਹਰ ਜੀਆ, ਹਰ ਜੀਆ ਏ, ਹਰ ਜੀਆ, ਹਰ ਜੀਆ ਏ, ਛੱਡ ਸਿੰਘਾਸਨ ਹਰ ਜੀਆ, ਛੱਡ ਸਿੰਘਾਸਨ ਹਰ ਜੀਆ।
ਪੂਰਬ ਚੋਂ ਚੜ੍ਹਦਾ ਸੂਰਜ ਤੇ ਹਜੇ ਸ਼ਾਂਤ ਪਿਆ ਟਾਪੂ ਤੇ ਆਵਾਜਾਈ ਘੱਟ ਹੈ। ਤੇ ਇੱਧਰਲੇ ਪਾਸੇ ਉਹੀ ਮਛੁਆਰਿਆਂ ਦੀਆਂ ਕਿਸ਼ਤੀਆਂ, ਲੰਗਰ ਸਿੱਟੇ ਵੇ ਹੈ ਤੇ ਲੰਗਰ ਸਿੱਟ ਰੱਖੇ ਹੈ ਤੇ ਹਜੇ ਇਹ ਚੱਲੀਆਂ ਨਹੀਂ। ਤੇ ਆਪਾਂ ਚਾਲੇ ਪਾਤੇ ਆ Akal Farm ਨੂੰ। Akal Farm ਇੱਥੋਂ ਇੱਕ ਸੌ ਬਾਈ ਕਿਲੋਮੀਟਰ ਹੈ ਤੇ ਰਾਹ 'ਚ ਮੈਂ ਆਹ ਪੁਲ ਦਾ ਜਿਹੜਾ ਹੈਗਾ ਉਹ ਝਾਕਾ ਲੈਣ ਖੜ ਗਿਆ ਸੀਗਾ, ਇਹਨੂੰ ਦੇਖਣ ਖੜ ਗਿਆ ਸੀਗਾ। ਰਾਤ ਪੁਲਿਸ ਵਾਲਿਆਂ ਦੀ ਮੁਸਤੈਦੀ ਕਰਕੇ ਰੁਕਣ ਨਹੀਂ ਦਿੰਦੇ ਸੀ। ਲਓ ਜੀ, ਹਾਂ, ਆਹ ਪੁਲ ਹੈ ਜੀ ਉਹ, ਜਿਹਨੂੰ ਚੱਕ ਦਿੰਦੇ ਆ, ਇਹ ਉੱਪਰ ਚੱਕਿਆ ਜਾਂਦਾ ਤੇ ਫਿਰ ਇੱਥੋਂ ਦੇ ਜਿਹੜੇ ਉਹ ਮਛੁਆਰੇ ਆ ਇੱਧਰ ਕਿਸ਼ਤੀਆਂ ਦੇ ਇੱਧਰ ਲੈ ਆਉਂਦੇ ਆ। ਰੇਲਵੇ ਲਾਈਨ ਦਾ ਪੁਲ ਦੇਖੋ ਤੁਸੀਂ, ਕਿਆ ਕਮਾਲ ਦਾ, ਜਦੋਂ ਰੇਲ ਗੱਡੀ ਟੱਪਦੀ ਹੋਊਗੀ ਕਿਆ ਸੀਨ ਬਣਦਾ ਹੋਊਗਾ ਯਾਰ, ਬੱਲੇ ਬੱਲੇ ਹੋ ਜਾਂਦੀ ਹੋਊਗੀ। ਇਹ ਪੁਲ ਚਾਰ ਪੰਜ ਕਿਲੋਮੀਟਰ ਲੰਮਾ ਹੈ ਤੇ ਇਹ ਭਾਰਤੀ ਜਿਹੜੀ ਹੈਗੀ ਆ ਜ਼ਮੀਨ ਨੂੰ ਪਾਂਬਨ ਆਈਲੈਂਡ ਦੇ ਨਾਲ ਜੋੜਦਾ ਹੈ। ਤੇ ਉਹ ਸਾਹਮਣੇ ਪਾਂਬਨ ਆਈਲੈਂਡ, ਇੱਧਰਲੇ ਪਾਸੇ ਉਹੀ ਮਛੁਆਰਿਆਂ ਦੀਆਂ ਕਿਸ਼ਤੀਆਂ। ਕਿਆ ਧੁੰਦ ਚ ਲਿਪਟਿਆ ਹੋਇਆ ਪਾਂਬਨ ਆਈਲੈਂਡ। ਚਲੋ ਇਹ ਵੀ ਰੰਗ ਬਰੰਗੀ ਦੁਨੀਆ ਆਪਾਂ ਦੇਖਣੀ ਸੀਗੀ, ਇਹ ਦੇਖ ਲਈ ਹੈ ਤੇ ਹੁਣ ਆਪਾਂ ਅੱਗੇ ਨੂੰ ਚੱਲ ਪਾਉਂਦੇ ਹਾਂ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਇਸ ਵਕਤ ਅਕਾਲ ਫਾਰਮ ਨੂੰ ਜਾਂਦੇ ਇੱਕ ਛੋਟੀ ਜਿਹੀ ਸੜਕ ਤੇ ਖੜਾ, ਲਿੰਕ ਰੋਡ ਤੇ, ਪਿੰਡਾਂ ਵਾਲੀ ਤੇ। ਤੇ ਨਾਰੀਅਲ ਦੇ ਦਰਖਤ ਪਿੱਛੇ ਰਹਿ ਗਏ, ਬੀਚ ਪਿੱਛੇ ਰਹਿ ਗਏ। ਹੁਣ ਆਪਾਂ ਭਾਰਤ ਦੇ ਜਿਹੜੇ ਥਲ ਵਾਲੇ ਭਾਗ ਵੱਲ ਨੂੰ ਚੱਲ ਪਏ ਹਾਂ। ਤੇ ਖੇਤੀ ਇੱਥੇ, ਖੇਤੀ ਕਮਾਲ ਹੈ। ਇੱਧਰ ਝੋਨਾ ਜਿਹੜਾ ਹੈਗਾ ਉਹ ਨਿਸਰਿਆ ਖੜਾ, ਤੇ ਇੱਧਰ ਨਰਮਾ ਖੜਾ। ਲਓ ਜੀ, ਕਾਫੀ ਖੁਸ਼ਹਾਲ ਇਲਾਕਾ ਆ ਗਿਆ ਇਹ। ਖੇਤੀ ਪੱਖੋਂ ਕਹਿ ਸਕਦੇ ਹਾਂ ਆਪਾਂ ਖੁਸ਼ਹਾਲ ਤਾਂ ਵੈਸੇ ਦੂਜੇ ਵੀ ਸੀਗੇ, ਪਰ ਖੇਤੀ ਪੱਖੋਂ ਇਹ ਮੈਨੂੰ ਹੁਣ ਪੰਜਾਬ ਦੇ ਝਲਕ ਮਾਰਨ ਲੱਗ ਪਿਆ। ਜਿਹੜਾ ਅਕਾਲ ਫਾਰਮ ਹੈ ਉਹ ਵੀ ਬਾਬਿਆਂ ਨੇ ਉੱਥੇ ਐਂ ਆਬਾਦ ਕੀਤਾ ਸੀਗਾ ਤੇ ਉਦੋਂ ਬਾਅਦ ਉਹਨਾਂ ਨੂੰ ਵੇਖ ਵੇਖ ਕੇ ਲੋਕ ਖੇਤੀ ਸਿੱਖ ਗਏ ਹੈ। ਕਾਫੀ ਪੁਰਾਣਾ ਹੈ ਉਹ, ਉੱਥੇ ਚੱਲ ਕੇ ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਅੱਗੇ ਚੱਲਦੇ ਹਾਂ। ਝੋਨਾ ਪੂਰਾ ਨਿਸਰਿਆ ਖੜਾ ਐਨ, ਹੁਣ ਤਾਂ ਮਤਲਬ ਜਿਵੇਂ ਕਹਿ ਦਈਏ ਵੀ ਕੱਟਣ ਵਾਲਾ ਹੀ ਹੈ। ਇੱਧਰ ਇਹਦੇ ਵੀ ਫੁੱਲ ਖੜੇ ਹੋਏ ਹੈ ਨਰਮੇ ਦੇ, ਪੀਲੇ ਤੇ ਗੁਲਾਬੀ ਜਿਹੇ।
ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ। ਹਾਏ ਜਾਂਦਾ ਹੋਇਆ ਦੱਸ ਨਾ ਗਿਆ, ਦੱਸ ਨਾ ਗਿਆ ਵੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ। ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ, ਕਾਵਾਂ ਵੇ ਕਿਤੋਂ ਲੱਭ ਕੇ ਲਿਆ ਸਿਰਨਾਮਾ।
ਰਮੇਸ਼ਵਰਮ ਤੋਂ ਚੱਲ ਕੇ ਇੱਕ ਸੌ ਬਾਈ ਕਿਲੋਮੀਟਰ ਦੂਰ ਆਪਾਂ ਖੜੇ ਹਾਂ Akal Farm, Minni Punjab, Tamil Nadu. ਨਾਰੀਅਲ, ਇੱਧਰ ਬਾਗ ਤੇ ਅੱਗੇ ਜਿਹੜਾ ਹੈਗਾ ਹੋਰ ਖੇਤੀ। ਤੇ ਇਹ ਅਕਾਲ ਜਿਹੜਾ ਕਲਗੀਧਰ ਟਰਸਟ ਅਕਾਲ ਅਕੈਡਮੀ ਚੱਲਦੀਆਂ, ਉਹਨਾਂ ਦਾ ਫਾਰਮ ਹੈ ਇਹ ਤਾਮਿਲਨਾਡੂ ਦੇ ਵਿੱਚ। ਤੇ ਜੰਗਲ ਦੇ ਵਿੱਚ ਮੰਗਲ ਹੀ ਹੈ ਜਮਾਂ। ਚੱਲਦੇ ਆਂ, ਮਿਲਦੇ ਆਂ ਇੱਥੇ ਦਰਸ਼ਨ ਸਿੰਘ ਜੀ ਅਤੇ ਮਨਮੋਹਨ ਸਿੰਘ ਜੀ ਆ, ਉਹਨਾਂ ਨੂੰ ਮਿਲਦੇ ਆਂ। ਤੇ ਵੈਸੇ ਤਾਂ ਮੇਰਾ ਇਰਾਦਾ ਅੱਗੇ ਆ ਜਾਣ ਦਾ, ਪਰ ਮੈਨੂੰ ਜਗ੍ਹਾ ਦੇਖ ਕੇ ਲੱਗਦਾ ਵੀ ਇੱਕ ਰਾਤ ਲਾ ਲੈਣੀ ਚਾਹੀਦੀ ਹੈ ਇੱਥੇ। ਆਪਾਂ ਇਸ ਵਕਤ ਖੜੇ ਹਾਂ ਅਕਾਲ ਫਾਰਮ ਦੇ ਵਿੱਚ, ਤੇ ਅਕਾਲ ਫਾਰਮ ਦੇ ਵਿੱਚ ਆ ਮੇਰੇ ਪਿੱਛੇ ਹੈਗਾ ਅੰਬ ਦਾ ਇੱਕ ਬੂਟਾ। ਇਹ ਅੰਬ ਦੀ ਕਿਸਮ ਹੈ ਅਲਫੋਂਜ਼ਾ, ਤੇ ਇੱਕ ਹਮਾਮ ਪਸੰਦ ਸੀਗਾ, ਤੇ ਮਗਰਲੇ ਪਾਸੇ ਹੈ ਅਮਰੂਦ।
Akal Farm Kalgidhar Trust Baru Sahib, ਜਿਨ੍ਹਾਂ ਦੀਆਂ ਅਕਾਲ ਅਕੈਡਮੀ ਚੱਲਦੀਆਂ ਪੰਜਾਬ ਦੇ ਵਿੱਚ, ਇੱਕ ਸੌ ਉਨੱਤੀ ਦੇ ਕਰੀਬ ਅਕੈਡਮੀ ਹੈ। ਆਪਣੇ ਮੁਕਤਸਰ ਵੀ ਇੱਕ ਅਕੈਡਮੀ ਪੁਰਾਣੀ, ਤੇ ਮੈਂ ਵੀ ਉੱਥੇ ਕੰਮ ਕੀਤਾ, ਮਤਲਬ ਮੈਨੂੰ ਵੀ ਕੰਮ ਕਰਨ ਦਾ ਮੌਕਾ ਮਿਲਿਆ। ਸੋ ਮੇਰੇ ਸਟੂਡੈਂਟ ਸੀਗੇ ਜਿਹੜੇ, ਉਹਨਾਂ ਨੇ ਕਿਹਾ ਵੀ ਮੇਰੇ ਇੱਥੇ ਪੇਰੈਂਟਸ ਰਹਿੰਦੇ ਆ ਸਰਦਾਰ ਦਰਸ਼ਨ ਸਿੰਘ, ਤੇ ਉਹਨਾਂ ਕੋਲ ਤੁਸੀਂ ਰੁਕ ਸਕਦੇ ਹੋ। ਅੱਜ ਮੈਂ ਇੱਥੇ ਰੁਕਿਆ ਹੋਇਆ ਤੇ ਲਗਭਗ ਡੇਢ ਸੌ ਏਕੜ ਦੇ ਵਿੱਚ ਇਹ ਜਿਹੜਾ ਫਾਰਮ ਬਣਿਆ ਹੋਇਆ। ਦੋ ਹਜ਼ਾਰ ਸੱਤ ਦੇ ਵਿੱਚ ਬਾਬਿਆਂ ਨੇ ਇੱਥੇ ਜ਼ਮੀਨ ਲਈ ਸੀਗੀ ਤੇ ਜ਼ਮੀਨ ਦਾ ਮੈਂ ਰੇਟ ਦੱਸਾਂ ਤੁਸੀਂ ਹੈਰਾਨ ਹੋ ਜਾਓਗੇ। ਉਸ ਟਾਈਮ ਦੋ ਹਜ਼ਾਰ ਸੱਤ ਦੇ ਵਿੱਚ ਸਿਰਫ ਅੱਠ ਹਜ਼ਾਰ ਨੂੰ ਉਹਨਾਂ ਨੇ ਜਿਹੜੀ ਹੈਗੀ ਹੈ ਜ਼ਮੀਨ ਲੈਣੀ ਸ਼ੁਰੂ ਕੀਤੀ ਸੀ। ਅੱਠ ਹਜ਼ਾਰ ਲੈਂਦੇ ਲੈਂਦੇ ਫਿਰ ਉਹਨਾਂ ਨੇ ਵੀਹ ਹਜ਼ਾਰ ਨੂੰ ਲਈ, ਫਿਰ ਡੇਢ ਲੱਖ ਨੂੰ ਲਈ। ਅੱਜ ਇੱਥੇ ਰੇਟ ਜਿਹੜਾ ਹੈਗਾ ਸਾਢੇ ਤਿੰਨ ਲੱਖ ਹੈ ਇੱਕ ਕਿੱਲੇ ਦਾ। ਸਿਰਫ ਕਾਰਨ ਕਾਰਨ ਇਹ ਹੈ ਵੀ ਭਾਈ ਇੱਥੇ ਖੇਤੀ ਹੋਣਾ ਸੰਭਵ ਨਹੀਂ। ਖੇਤੀ ਹੋਣਾ ਸੰਭਵ ਇਉਂ ਨਹੀਂ ਕਿਉਂਕਿ ਇਹਨਾਂ ਲੋਕਾਂ ਕੋਲ ਸਾਧਨ ਨਹੀਂ ਹੈਗੇ ਤੇ ਖੇਤੀ ਜਿਹੜੀ ਹੈਗੀ ਜ਼ਿਆਦਾ ਮੀਂਹ ਦੇ ਪਾਣੀ 'ਤੇ ਜਾਂ ਹੜ੍ਹ ਦੇ ਪਾਣੀ 'ਤੇ ਨਿਰਭਰ ਕਰਦੀ ਹੈ। ਤੇ ਜਦੋਂ ਮੀਂਹ ਜ਼ਿਆਦਾ ਪੈ ਜਾਂਦੇ ਆ, ਮੀਂਹ ਦਾ ਮੌਸਮ ਕਿਹੜਾ, ਸਰਦਾਰ ਮਨਮੋਹਨ ਸਿੰਘ ਜੀ ਇੱਥੋਂ ਦੇ ਜਿਹੜੇ ਹੈਗੇ ਉਹ ਦੇਖ ਰੇਖ ਕਰ ਰਹੇ, ਨਾਲ ਸਰਦਾਰ ਦਰਸ਼ਨ ਸਿੰਘ ਜੀ ਬਾਬਾ ਜੀ। ਤੇ ਜਦੋਂ ਮੀਂਹ ਦਾ ਮੌਸਮ ਮੈਨੂੰ ਦੱਸਿਆ ਉਹਨਾਂ ਨੇ, ਕਹਿੰਦੇ ਵੀ ਜਦੋਂ ਮੌਨਸੂਨ ਮੁੜਦੀ ਹੈ ਸਤੰਬਰ ਤੋਂ ਲੈ ਕੇ ਜਨਵਰੀ ਤੱਕ, ਉਦੋਂ ਇੱਥੇ ਮੀਂਹ ਦਾ ਮੌਸਮ ਹੁੰਦਾ ਤੇ ਉਹ ਮੀਂਹ ਦੇ ਮੌਸਮ ਦੇ ਵਿੱਚ ਇੱਥੇ ਜਿਹੜੀਆਂ ਹੈਗੀਆਂ ਫਸਲਾਂ ਉਗਾਈਆਂ ਜਾ ਸਕਦੀਆਂ। ਹੁਣ ਇੱਥੇ ਜਿਹੜੀ ਹੈਗੀ ਹੈ ਜੀਰੀ ਖੜ੍ਹੀ ਹੈ ਤੇ ਨਾਲ ਨਰਮਾ ਖੜ੍ਹਾ ਹੈ। ਤੇ ਪਰ ਬਾਬਿਆਂ ਨੇ ਮਿਹਨਤ ਕਰਕੇ ਵੀਹ ਪੱਚੀ ਬੋਰ ਕਰਕੇ, ਵੀਹ ਪੱਚੀ ਬੋਰ ਕੀਤੇ ਤਾਂ ਬੋਰ ਦਾ ਪਾਣੀ ਵੀ ਕੀ ਹੈ, ਸਿਰਫ ਦੋ ਜਾਂ ਚਾਰ ਇੰਚ ਹੀ ਨਿਕਲਿਆ, ਦੋ ਇੰਚ ਹੀ ਨਿਕਲਿਆ, ਡੇਢ ਦੋ ਇੰਚ ਹੀ, ਚਾਰ ਇੰਚ ਤਾਂ ਕਿੱਥੇ ਨਿਕਲਿਆ। ਤੇ ਉਹ ਦੋ ਇੰਚ ਜਦੋਂ ਬੋਰ ਦਾ ਪਾਣੀ ਨਿਕਲਿਆ ਤਾਂ ਉਹਨਾਂ ਨੇ ਖੂਹ ਬਣਾਏ ਇੱਥੇ ਦੋ, ਤੇ ਖੂਹਾਂ ਦੇ ਵਿੱਚ ਪਾਣੀ ਸਟੋਰ ਕੀਤਾ। ਫਿਰ ਉਹਦੇ ਵਿੱਚ ਮੋਟਰ ਲਾ ਕੇ, ਕਿੰਨੇ ਹਾਰਸ ਪਾਵਰ ਦੱਸੀ, ਚਾਰ ਹਾਰਸ ਪਾਵਰ ਦੀ ਬਾਬੇ ਨੇ ਦੱਸੀ ਸੀ, ਮੋਟਰ ਲਾ ਕੇ ਤੇ ਇਹਨਾਂ ਨੂੰ ਡਰਿਪ ਸਿਸਟਮ ਦੇ ਨਾਲ ਹਾਰਟੀਕਲਚਰ ਜਿਹੜਾ ਹੈਗਾ ਉਹ ਸ਼ੁਰੂ ਕਰ ਲਿਆ। ਸੋ ਇੱਥੇ ਸਾਰੇ ਇਹ ਡਰਿਪ ਸਿਸਟਮ ਦੇ ਨਾਲ ਇਹਨਾਂ ਨੇ ਬੂਟੇ ਜਿਹੜੇ ਪਾਲ ਲਏ ਆ। ਅਮਰੂਦਾਂ ਦਾ ਬਾਗ, ਅੰਬਾਂ ਦਾ, ਉੱਧਰ ਵੀ ਅੰਬਾਂ ਦਾ, ਵਿਚਾਲੇ ਨਾਰੀਅਲ ਹੈ ਤੇ ਪਰਲੇ ਪਾਸੇ ਔਲੇ ਹੈ। ਤੇ ਵਿੱਚ ਉਹਨਾਂ ਨੇ ਆਪ ਦਾ ਜਿਹੜਾ ਹੈਗਾ ਇੱਕ ਤਾਂ ਗੁਰੂ ਘਰ ਪ੍ਰਕਾਸ਼ ਕੀਤਾ ਹੋਇਆ ਮਹਾਰਾਜ ਦਾ, ਤੇ ਆਸੇ ਪਾਸੇ ਉਹਨਾਂ ਦੇ ਆਪਦੇ ਰਹਿਣ ਦੇ ਸਥਾਨ ਨੇ। ਇੱਕ ਕਮਰਾ ਉਹਨਾਂ ਨੇ ਮੈਨੂੰ ਦਿੱਤਾ ਜਿਹੜਾ ਕਿ ਗੈਸਟ ਰੂਮ ਆ ਉਹਨਾਂ ਦਾ, ਜਦੋਂ ਕੋਈ ਗੈਸਟ ਆਉਂਦਾ ਅਕਾਲ ਅਕੈਡਮੀ ਵੱਲੋਂ ਤਾਂ ਇੱਥੇ ਆ ਕੇ ਰਹਿੰਦਾ ਉਹ। ਰਮਣੀਕ ਜਗ੍ਹਾ ਹੈ, ਆਸੇ ਪਾਸੇ ਤਾਮਿਲ ਲੋਕਾਂ 'ਚ। ਫਿਰ ਹੋਰ ਵੀ ਦੱਸਿਆ ਮਨਮੋਹਨ ਸਿੰਘ ਜੀ ਨੇ ਵੀ ਭਾਈ ਜਦੋਂ ਕਿਤੇ ਵੀ ਡੀ ਸੀ ਵਗੈਰਾ ਇੱਥੇ ਸੈਮੀਨਾਰ ਕਰਦੇ ਆ, ਖੇਤੀਬਾੜੀ ਵਿਭਾਗ ਵਾਲੇ ਸੈਮੀਨਾਰ ਕਰਦੇ ਤਾਂ ਸਾਨੂੰ ਜ਼ਰੂਰ ਬੁਲਾਉਂਦੇ ਆ। ਤੇ ਫਿਰ ਉਹ ਇੱਥੋਂ ਦੇ ਕਿਸਾਨਾਂ ਨੂੰ ਕਹਿੰਦੇ ਆ ਵੀ ਇਹ ਪੰਜਾਬ ਤੋਂ ਆ ਕੇ ਲੋਕ ਇੱਥੇ ਖੇਤੀ ਕਰ ਰਹੇ ਆ, ਮੱਕੀ ਬੀਜ ਰਹੇ ਆ, ਮੂੰਗਫਲੀ ਬੀਜ ਰਹੇ ਆ, ਤੇ ਤੁਸੀਂ ਕਿਉਂ ਨਹੀਂ ਬੀਜ ਸਕਦੇ? ਇਹਨਾਂ ਨੇ ਫਲ ਲਾ ਤੇ ਇੱਥੇ, ਤੇ ਤੁਸੀਂ ਕਿਉਂ ਨਹੀਂ ਕਰਦੇ? ਉਹ ਕਹਿੰਦੇ ਵੀ ਸਾਡੇ ਕੋਲ ਪਾਣੀ ਹੈ ਨਹੀਂ। ਖੈਰ ਉਹਨਾਂ ਦੀਆਂ ਆਪਦੀਆਂ ਮਜਬੂਰੀਆਂ ਜਿਹੜੀਆਂ ਕਿ ਸਰਕਾਰਾਂ ਹੱਲ ਕਰ ਸਕਦੀਆਂ, ਪਰ ਫਿਰ ਵੀ ਜੇ ਮਿਹਨਤ ਕੀਤੀ ਜਾਵੇ ਜਾਂ ਉੱਦਮ ਕੀਤਾ ਜਾਵੇ ਤਾਂ ਬਹੁਤ ਕੁਝ ਹੋ ਸਕਦਾ।
ਆਹ ਦੇਖੋ, ਆਹ ਉਹ ਸਿੱਧਾ ਰਸਤਾ ਹੈ ਜਿਹੜਾ ਗੇਟ ਨੂੰ ਜਾਂਦਾ ਤੇ ਇੱਕ ਇੱਧਰ ਗੇਟ ਲੱਗਿਆ ਹੋਇਆ। ਇਹ Akal Farm ਦਾ ਵਿਚਾਲੜਾ ਰਸਤਾ ਤੇ ਉਹ ਉੱਥੇ ਜਾ ਕੇ ਇੱਧਰ ਨੂੰ ਕਰਕੇ ਉਹਨਾਂ ਦਾ ਜਿਹੜਾ ਹੈਗਾ ਘਰ, ਰਹਿਣ ਦੇ ਕਮਰੇ। ਇੱਕ ਮਨਮੋਹਨ ਸਿੰਘ ਜੀ ਉਹਨਾਂ ਦਾ ਦਫ਼ਤਰੀ ਕੰਮਕਾਰ ਹੈ, ਇੱਧਰਲੇ ਪਾਸੇ ਉਹਨਾਂ ਦੀ ਰਸੋਈ ਹੈ ਤੇ ਨਾਲ ਦਰਬਾਰ ਸਾਹਿਬ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਇੱਕ ਪਾਸੇ ਉਹਨਾਂ ਦਾ ਗੈਸਟ ਰੂਮ ਹੈ। ਸੋ ਸੋਹਣੀ ਗੱਲਬਾਤ ਆ ਭਾਈ, ਜੇ ਕਿਸੇ ਨੇ ਤਾਮਿਲਨਾਡੂ ਰਮੇਸ਼ਵਰਮ ਆਉਣਾ ਹੋਵੇ ਤਾਂ ਮਦੁਰਈ ਆਉਂਦੇ ਵਕਤ ਉਹ ਇੱਥੇ ਆ ਕੇ ਦੇਖ ਸਕਦਾ ਇਹਨੂੰ। ਰੁਕਣ ਦਾ ਮੈਂ ਇਹ ਨਹੀਂ ਕਹਿ ਸਕਦਾ ਕਿਉਂਕਿ ਰੁਕਣ ਦਾ ਮੈਨੂੰ ਤਾਂ ਚਲੋ ਖੈਰ ਉਹ ਲੜਕੀ ਕਰਕੇ ਜਿਹੜੀ ਲਖਵਿੰਦਰ ਹੈਗੀ ਹੈ ਉਹਦੇ ਕਰਕੇ ਮੈਨੂੰ ਇਹਨਾਂ ਦੇ ਫਾਦਰ ਸਾਹਿਬ ਨੇ ਫੋਨ ਕਰ ਲਿਆ ਸੀਗਾ। ਬਾਕੀ ਰੱਖ ਲੈਣਗੇ, ਐਡੀ ਕੋਈ ਖਾਸ ਗੱਲ ਨਹੀਂ ਹੈਗੀ ਜੇ ਕੋਈ ਇਕੱਲਾ ਕਿਹੜਾ ਬੰਦਾ ਆਉਂਦਾ। ਰਾਤ ਨੂੰ ਜਗਮਗ ਕਰਦਾ Akal Farm, ਲਾਈਟਾਂ ਤੇ ਸਾਰੀਆਂ ਜਿਹੜੀਆਂ ਇਮਾਰਤਾਂ ਹੈਗੀਆਂ ਉਹਨਾਂ ਦੇ ਵਿੱਚ ਜਗਦੀਆਂ ਰੌਸ਼ਨੀ ਆ ਤੇ ਆਪਣਾ ਜਿਹੜਾ ਟਿਕਾਣਾ ਹੈਗਾ ਉਹ ਇੱਧਰ ਹੈ। ਆਜੋ ਤੁਹਾਨੂੰ ਦਰਸ਼ਨ ਕਰਾਈਏ ਉਹਦੇ। ਇੱਥੇ ਇੱਕ ਸੇਵਾਦਾਰ ਰਹਿੰਦਾ ਤੇ ਆਹ ਜਿਹੜਾ ਹੈਗਾ ਜੀ ਆਪਣਾ ਟਿਕਾਣਾ ਅੱਜ ਦਾ। ਏ ਸੀ ਉਸੀ ਲੱਗਿਆ ਇਹਦੇ 'ਚ ਤੇ ਪਰ ਆਪਾਂ ਨੂੰ ਏਸੀ ਲੋੜ ਨਹੀਂ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਆਹ ਗੰਨਾ ਜੀ ਤਾਮਿਲ ਦਾ। ਪੋਂਗਲ ਦੇ ਫੋਟੋਆਂ ਦੇ ਵਿੱਚ ਤੁਸੀਂ ਆਮ ਹੀ ਕਾਲੇ ਰੰਗ ਦਾ ਗੰਨਾ ਦੇਖਦੇ ਹੋ। ਪੋਰੀ ਇਹਦੀ ਛੋਟੀ ਹੈ ਤੇ ਊਂ ਇਹ ਬਹੁਤ ਪੋਲਾ ਹੈ ਚੱਬਣ ਨੂੰ, ਮਤਲਬ ਜੇ ਚੂ ਆਪਾਂ ਨੂੰ ਚੂਪਦੇ ਹਾਂ ਤਾਂ ਇਹਦੇ ਜਿਹੜੇ ਪੋਰੀ ਛਿੱਲੀ ਜਾਂਦੀ ਉਹ ਆਰਾਮ ਨਾਲ ਹੀ ਛਿੱਲੀ ਜਾਂਦੀ ਹੈ। ਸੋ ਆਹ ਚਾਕਾ ਵਾਕਾ ਹੈ Akal Farm ਦਾ ਜੀ। ਜਾਲੀਆਂ ਲਾ ਛੱਡੀਆਂ ਇਹਨਾਂ ਨੇ ਵੀ ਕੋਈ ਜਾਨਵਰ ਵਗੈਰਾ ਬਿੱਲੀ ਵਗੈਰਾ ਨਾ ਆਵੇ ਤੇ ਮੱਛਰ ਬਹੁਤ ਹੈ, ਬਾਰ ਬਾਰ ਜਿਹੜਾ ਹੈਗਾ ਉਹ ਦਰਵਾਜ਼ਾ ਬੰਦ ਕਰਨਾ ਪੈਂਦਾ ਹੈ। ਸਮਾਂ ਸਾਢੇ ਛੇ ਵਜੇ ਤੇ ਆਪਾਂ Akal Farm ਤੋਂ ਰਵਾਨਗੀ ਪਾ ਲਈ ਹੈ। ਬਾਬਾ ਦਰਸ਼ਨ ਸਿੰਘ ਜੀ ਤੇ ਬਾਬਾ ਮਨਮੋਹਨ ਸਿੰਘ ਜੀ ਦੋਨਾਂ ਤੋਂ ਆਗਿਆ ਲੈ ਕੇ ਤੇ ਆਪਾਂ ਤੁਰ ਪਏ ਹਾਂ। ਵਾਟ ਅੱਜ ਆਪਣੀ ਪੰਜ ਸੌ ਕਿਲੋਮੀਟਰ ਹੈ ਤੇ ਆਥਣ ਦੇ ਛੇ ਸੱਤ ਵਜੇ ਤੱਕ ਆਪਾਂ ਬੰਗਲੌਰ ਨਿਪੜ ਜਾਂਗੇ। ਤੇ ਇੱਥੋਂ ਦਾ ਜਿਹੜਾ ਟਿਕਾਣਾ ਸੀਗਾ, ਇੱਥੋਂ ਦਾ ਰਹਿਣਾ ਸੀਗਾ, ਉਹ ਬਹੁਤ ਹੀ ਵਧੀਆ ਲੱਗਿਆ, ਬਹੁਤ ਸੋਹਣਾ ਸੀ, ਸ਼ਾਂਤ, ਰਿਲੈਕਸ ਤੇ ਜੰਗਲ ਦੇ ਵਿੱਚ ਜਿਵੇਂ ਮੰਗਲ ਵਾਲੀ ਗੱਲ ਹੈ ਉਵੇਂ ਸੀਗਾ। ਠੀਕ ਹੈ ਵੀਰੇ, ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਜਦੋਂ ਕਦੇ Akal Farm ਦੀ ਦੋ ਹਜ਼ਾਰ ਸੱਤ ਵਿੱਚ ਜ਼ਮੀਨ ਲਈ ਗਈ ਹੋਣੀ ਹੈ ਤਾਂ ਉਦੋਂ ਆਹ ਪਿੱਛੇ ਜਿਹੜਾ ਸਾਰਾ ਹਾਲ ਹੈ ਇਹ ਹੋਣਾ ਹੈ, ਕਿੱਕਰਾਂ ਹੀ ਕਿੱਕਰਾਂ ਹੈ, ਜੰਗਲੀ ਕਿੱਕਰ ਮਤਲਬ ਸਾਰੀ ਤੁਸੀਂ ਆਸੇ-ਪਾਸੇ ਦੇਖੋਗੇ। ਸੋ ਉਦੋਂ ਜ਼ਮੀਨ ਐਦਾਂ ਦੀ ਹੈ ਤੇ ਕਹਿੰਦੇ ਵੀ ਇਹ ਜੰਗਲੀ ਕਿੱਕਰ ਆ ਜਿਹੜੀ ਇਹ ਆਪ ਲਾਉਂਦੇ ਆ, ਬੀਜਦੇ ਆ। ਕਾਰਨ ਕਾਰਨ ਕੀ ਇਹਦਾ, ਇਹ ਕੋਲਾ ਬਣਾਉਂਦੇ ਆ। ਇਹਨੂੰ ਵੱਢ ਵੱਢ ਕੇ ਫਿਰ ਇਹ ਇੱਕ ਥਾਂ ਤੇ ਇਕੱਠਾ ਕਰਕੇ ਗੋਲ ਢੇਰ ਵਾਂਗੂ, ਜਿਵੇਂ ਆਪਣੇ ਮੁਕਤਸਰ ਕੋਲੇ ਗੋਨਿਆਣਾ ਰੋਡ ਤੇ ਕੋਲਾ ਬਣਦਾ ਕੱਚਾ ਕੋਲਾ, ਉਵੇਂ ਇਹ ਕੱਚਾ ਕੋਲਾ ਬਣਾਉਂਦੇ ਆ, ਤਾਂ ਇਹ ਕਿੱਕਰ ਬੀਜਦੇ ਆ। ਬਸ ਇਹਨਾਂ ਨੂੰ ਇਹ ਹੈ ਵੀ ਚੱਲ ਕੋਲਾ ਬਣਾ ਲਓ, ਪਾਣੀ ਦਾ ਕਿਉਂਕਿ ਹੈ ਨਹੀਂ ਗਾ, ਨਾ ਤਲਾਬ ਹੈ, ਨਾ ਨਹਿਰਾਂ ਹੈ ਤੇ ਨਾ ਕੋਈ ਹੋਰ ਹੈ। ਮੀਂਹ ਦੇ ਪਾਣੀ ਤੇ ਹੜ੍ਹ ਦੇ ਪਾਣੀ ਤੇ ਇਹਨਾਂ ਦੀ ਖੇਤੀ ਨਿਰਭਰ ਹੈ। ਪਰ ਹੌਲੀ ਹੌਲੀ ਜਿਵੇਂ ਬਾਬਿਆਂ ਨੇ ਸਿਖਾਇਆ ਫਿਰ ਇਹਨਾਂ ਨੂੰ ਆ ਕੇ ਭਾਈ ਬੋਰ ਕੀਤੇ। ਬੋਰ ਕਰਨੇ ਬਹੁਤ ਔਖੇ ਸੀਗੇ ਪੱਥਰ ਲਈ, ਤੇ ਪੰਜ ਫੁੱਟ ਤੋਂ ਥੱਲੇ ਜਾ ਕੇ ਪੱਥਰ ਆ ਜਾਂਦਾ ਤੇ ਉਹਦੇ ਥੱਲੇ ਵੀ ਦੇਖਣੀ ਪੈਂਦੀ ਹੈ ਵੀ ਧਾਰਾ ਕਿਹੜੇ ਪਾਸੇ ਹੈ। ਸੋ ਇਸ ਕਰਕੇ ਇਹੋ ਜਿਹੇ ਇਲਾਕੇ ਨੂੰ ਬਾਬਿਆਂ ਨੇ ਹਰਿਆ ਭਰਿਆ ਤੇ ਫਲਦਾਰ ਕਰ ਲਿਆ ਤੇ ਆਹ ਇਲਾਕਾ ਸਾਰਾ ਐਂ ਹੀ ਆਉਂਦਾ ਅੱਗੇ ਤੱਕ। ਜਗ੍ਹਾ ਦਾ ਨਾਮ ਮੀਨਾਕਸ਼ੀਪੁਰਮ, ਤੇ ਮੀਨਾਕਸ਼ੀਪੁਰਮ ਤੋਂ ਆਪਾਂ ਪੈਟਰੋਲ ਪਵਾਇਆ ਹੈਗਾ, ਫੁੱਲ ਕਰਾ ਲਿਆ ਇਹ। ਤੇ ਪੈਟਰੋਲ ਝੋਟੇ ਨੂੰ ਜ਼ਰੂਰਤ ਰਹਿੰਦੀ ਹੈ ਕਿਉਂਕਿ ਬਈ ਇਹਦੀ ਗੱਡੀ ਨਹੀਂ ਚੱਲਦੀ ਪੈਟਰੋਲ ਬਿਨਾਂ। ਸੋ ਹੁਣ ਤੱਕ ਇਹ ਆਪਾਂ ਨੂੰ ਇੱਥੇ ਤੱਕ ਲਿਆਇਆ, ਕੰਨਿਆਕੁਮਾਰੀ ਦਾ ਝਾਕਾ ਦਿਖਾਤਾ ਇਹਨੇ। ਤੇ ਆਹ ਪੰਪ ਹੈ ਭਾਰਤ ਪੈਟਰੋਲੀਅਮ ਦਾ। ਤੇ ਇੱਥੋਂ ਹੁਣ ਆਪਾਂ ਚੱਲੇ ਹਾਂ ਗਾਂਹ ਨੂੰ, ਬੰਗਲੌਰ ਨੂੰ। ਘੰਟਾ ਕੁ ਹੋ ਗਿਆ ਆਪਾਂ ਨੂੰ ਤੁਰਿਆਂ ਨੂੰ ਤੇ ਆਪਾਂ ਚਾਲੀ ਪੰਤਾਲੀ ਕਿਲੋਮੀਟਰ ਦੀ ਵਾਟ ਜਿਹੜੀ ਹੈਗੀ ਕੱਢ ਲਈ ਹੈ। ਅੱਜ ਜਿਹੜਾ ਆਪਣਾ ਸਫ਼ਰ ਆ ਉਹ ਥੋੜ੍ਹਾ ਜਿਹਾ ਲੰਮਾ ਹੋਊਗਾ ਕਿਉਂਕਿ ਬੰਗਲੌਰ ਦੇ ਰਾਹ ਵਿੱਚ ਕੁਛ ਰੁਕਣ ਵਾਲਾ ਹੈ ਨਹੀਂ ਗਾ ਤੇ ਨਾ ਹੀ ਆਪਣੇ ਕੋਲੇ ਮਤਲਬ ਫਿਰ ਇੰਨਾ ਹੁਣ ਸਮਾਂ ਬਚਿਆ ਹੈਗਾ ਵੀ ਆਪਾਂ ਖੜ੍ਹ ਖੜ੍ਹ ਕੇ ਜਾਈਏ। ਸੋ ਆਪਾਂ ਨੂੰ ਹੁਣ ਬੰਗਲੌਰ, ਬੰਗਲੌਰ ਤੋਂ ਬਾਅਦ ਬਿਦਰ, ਬਿਦਰ ਤੋਂ ਬਾਅਦ ਹਜੂਰ ਸਾਹਿਬ। ਹਜੂਰ ਸਾਹਿਬ ਆਪਾਂ ਇੱਕ ਦੋ ਦਿਨ ਰੁਕਾਂਗੇ, ਦੋ ਕਿ ਤਿੰਨ ਵੀ ਰੁਕ ਸਕਦੇ ਹਾਂ। ਤੇ ਹਜੂਰ ਸਾਹਿਬ ਦੇ ਨਾਲ ਹੋ ਸਕਦਾ ਅਜੰਤਾ ਤੇ ਐਲੋਰਾ ਦੀਆਂ ਗੁਫਾਵਾਂ ਆਪਾਂ ਦੇਖੀਏ। ਹੰਪੀ ਸਕਿਪ ਕਰਨਾ ਪਊਗਾ ਇਸ ਵਾਰ ਕਿਉਂਕਿ ਹੰਪੀ ਸਾਈਡ ਤੇ ਹੈ। ਫਿਰ ਜੇ ਹੰਪੀ ਚਲੇ ਗਏ, ਹੰਪੀ ਤੋਂ ਫਿਰ ਬਿਦਰ, ਟਿਕਾਣਾ ਨਹੀਂ ਬਣਦਾ ਕੋਈ ਉਸ ਹਿਸਾਬ ਨਾਲ। ਬਾਕੀ ਦੇਖਦੇ ਹਾਂ ਕੀ ਹਜੇ ਮਨ ਦੇ ਵਿੱਚ ਵਿਚਾਰ ਉੱਠਦੇ ਆ ਜਾਂ ਕੀ ਪਲੈਨਿੰਗ ਬਣਦੀ ਹੈ, ਫਿਰ ਉਸ ਹਿਸਾਬ ਨਾਲ ਵਿਉਂਤਬੰਦੀ ਕਰਾਂਗੇ। ਤੇ ਇਹ ਰਾਹ ਆਪਾਂ ਅੱਗੇ ਨੂੰ ਚੱਲਦੇ ਹਾਂ ਬੰਗਲੌਰ ਵੱਲ ਨੂੰ। ਹੋਟਲ ਆਰਤੀ, ਤੇ ਆਰਤੀ ਐਚ ਪਾਉਂਦੇ ਆ ਇਹ ਵਿੱਚ, ਆਰਥੀ। ਤੇ ਇਹਦਾ ਬੋਰਡ ਮੈਨੂੰ ਵੀਹ ਪੱਚੀ ਕਿਲੋਮੀਟਰ ਪਿੱਛੇ ਦਿਸਿਆ ਸੀਗਾ। ਤੇ ਇੱਥੋਂ ਤਿੰਨ ਪੂਰੀਆਂ ਵੱਡੀਆਂ ਵੱਡੀਆਂ, ਨਾਲ ਇੱਕ ਵੜਾ, ਸਾਂਬਰ, ਚਟਨੀ, ਉਹ ਖਾ ਕੇ ਹੁਣ ਤ੍ਰਿਪਤ ਹੋ ਕੇ ਆਪਾਂ ਅੱਗੇ ਤੁਰਾਂਗੇ। ਬਹੁਤ ਵੱਡਾ ਹੋਟਲ ਹੈ ਇਹ ਤੇ ਬਹੁਤ ਜਿਹੜੇ ਹੈਗੇ ਆ ਯਾਤਰੀ ਰੁਕਦੇ ਆ। ਜਿਵੇਂ ਆਪਣੇ ਰਾਜਾ ਢਾਬਾ, ਦੀਪਕ ਢਾਬਾ, ਉਵੇਂ ਮਸ਼ਹੂਰ ਆ ਪੂਰਾ ਇਹ। ਸੜਕ ਦੇ ਉੱਤੇ ਆ, ਹਾਈਵੇ ਦੇ ਉੱਤੇ ਜਮਾਂ ਸੱਜੇ ਪਾਸੇ ਸੀਗਾ ਪਰ ਮੈਨੂੰ ਇਹ ਸੀਗਾ ਵੀ ਚੱਲ ਵਧੀਆ ਹੋਊਗਾ ਹੋਟਲ, ਕਿਉਂਕਿ ਆਮ ਹੋਟਲਾਂ ਦੇ ਵਿੱਚ ਇਹ ਕੀ ਦਿੰਦੇ ਆ, ਬ੍ਰੇਕਫਾਸਟ ਜਾਂ ਦੇ ਦਿੰਦੇ ਆ ਮਾੜਾ ਮੋਟਾ ਖਾਣ ਨੂੰ। ਬੇਕਰੀਆਂ ਜਿਹੀਆਂ ਹੁੰਦੀਆਂ ਜਿੱਥੇ ਮਾੜਾ ਮੋਟਾ ਬ੍ਰੈਡ ਬਰੁੱਡ ਜੇ ਬਨ ਜੇ ਜਾਂ ਵੜਾ ਵੂੜਾ ਜਿਹਾ ਮਿਲਦਾ ਚਾਹ ਦੇ ਨਾਲ ਜਾਂ ਕੌਫੀ ਨਾਲ। ਪਰ ਇੱਥੇ ਇਹਨਾਂ ਨੇ ਬ੍ਰੇਕਫਾਸਟ ਵਾਲਾ ਚੰਗਾ ਪ੍ਰਬੰਧ ਕੀਤਾ ਹੋਇਆ ਸੀਗਾ। ਚਾਹੇ ਮਸੂਲ ਮਸਾਲਾ ਡੋਸਾ ਖਾਓ, ਚਾਹੇ ਪੂਰੀ ਖਾਓ, ਚਾਹੇ ਸਬਜ਼ੀ ਖਾਓ ਨਾਲ, ਤੇ ਚੰਗੀਆਂ ਆਪਾਂ ਰਗੜ ਕੇ ਡਾਈਟ ਇੱਕ ਸੌ ਤੇ ਚਾਲੀ ਰੁਪਈਆਂ ਦੇ ਵਿੱਚ ਆਪਾਂ ਜਿਹੜਾ ਹੈਗਾ ਬ੍ਰੇਕਫਾਸਟ ਵਧੀਆ ਤਸੱਲੀ ਨਾਲ ਕਰ ਲਿਆ। ਤੇ ਬੱਦਲ ਛਾਏ ਹੋਏ ਐ ਤੇ ਹੁਣ ਆਪਾਂ ਅੱਗੇ ਨੂੰ ਵਧਦੇ ਹਾਂ ਬੰਗਲੌਰ। ਬੰਗਲੌਰ ਰਹਿ ਗਿਆ ਇੱਥੋਂ ਸਵਾ ਤਿੰਨ ਸੌ ਕਿਲੋਮੀਟਰ। ਅੱਜ ਆਪਾਂ ਇਹ ਸ਼ਾਮ ਦੇ ਚਾਰ ਪੰਜ ਵਜੇ ਤੱਕ ਬੰਗਲੌਰ ਪਹੁੰਚਣ ਦੀ ਕੋਸ਼ਿਸ਼ ਕਰਨੀ ਹੈ। ਫਰੇਮ ਦੇ ਵਿੱਚ ਦੇਖ ਰਹੇ ਤੁਸੀਂ ਨਦੀ ਹੈ ਜਿਹੜੀ, ਉਹ ਹੈਗੀ ਕਵੇਰੀ ਨਦੀ। ਗੋਦਾਵਰੀ ਤੇ ਕ੍ਰਿਸ਼ਨਾ ਤੋਂ ਬਾਅਦ ਤੀਜੀ ਵੱਡੀ ਨਦੀ ਹੈ ਇਹ ਦੱਖਣ ਭਾਰਤ ਦੀ। ਤੇ ਇਸ ਨਦੀ ਦਾ ਕਰਨਾਟਕਾ ਤੇ ਤਮਿਲਨਾਡੂ ਦੇ ਵਿਚਾਲੇ ਰੌਲਾ ਵੀ ਰਿਹਾ, ਜਲ ਵਿਵਾਦ ਵੀ ਰਿਹਾ। ਇਹ ਸ਼ੁਰੂ ਹੁੰਦੀ ਹੈ ਆਪਣੇ ਕਰਨਾਟਕਾ ਵਾਲੇ ਪਾਸਿਓਂ ਬ੍ਰਹਮਗਿਰੀ ਹਿਲਸ ਤੋਂ। ਬ੍ਰਹਮਗਿਰੀ ਹਿਲਸ ਤੋਂ ਸ਼ੁਰੂ ਹੋ ਕੇ ਕੇਰਲਾ, ਕਰਨਾਟਕਾ, ਤਮਿਲਨਾਡੂ ਤੇ ਪੌਂਡੀਚੇਰੀ ਤਿੰਨ ਸਟੇਟਾਂ ਵਿੱਚ ਦੀ ਹੁੰਦੀ ਹੋਈ ਇਹ ਜਾ ਕੇ ਇੱਧਰ ਬੇ ਆਫ ਬੰਗਾਲ ਦੇ ਵਿੱਚ ਰਲ ਜਾਂਦੀ ਹੈ। ਤੇ ਭਾਈ ਕਵੇਰੀ ਨਦੀ ਨੂੰ ਲਿਆਉਣ ਵਾਲਾ ਜਿਹੜੇ ਆਪਾਂ ਕਹਿ ਦਈਏ ਹਿਸਟਰੀ ਹੈ ਜਾਂ ਐਟਮੋਲੋਜੀ ਹੈ, ਮਿਥੋਲੋਜੀ ਕਹਿ ਦਈਏ, ਤਾਂ ਅਗਸਤਿਆ ਨਾਂ ਦਾ ਇੱਕ ਅਵਤਾਰ ਹੈ, ਉਹ ਇੱਥੇ ਇਹਨੂੰ ਲਿਆਇਆ ਸੀਗਾ ਕਵੇਰੀ ਨਦੀ ਨੂੰ। ਇਹ ਇਹਦਾ ਰਿਲੀਜੀਅਸ ਬਲੀਫ ਹੈ। ਸੋ ਕਾਫੀ ਲੰਮਾ ਚੌੜਾ ਜਿਹੜਾ ਪੰਧ ਨਿਬੇੜਦੀ ਹੈ ਇਹ, ਤੇ ਖਾਸ ਤਾਂ ਰਹੀ ਹੈ ਤੇ ਵਿਵਾਦਿਤ ਤਾਂ ਰਹੀ ਹੈ ਕਿਉਂਕਿ ਕਰਨਾਟਕਾ ਤੇ ਤਮਿਲਨਾਡੂ ਇਹਦੇ ਪਿੱਛੇ ਲੜਦੇ ਰਹੇ ਹੈ। ਤੇ ਕਾਫੀ ਡੈਮ ਬਣਾਉਂਦੀ ਹੋਈ ਤੇ ਕਾਫੀ ਨਦੀਆਂ ਨਹਿਰਾਂ ਕੱਢਦੀ ਹੋਈ ਅੱਗੇ ਇਹ ਚਲੀ ਜਾਂਦੀ ਹੈ। ਹੁਣ ਆਪਾਂ ਬਾਰਡਰ ਤੇ ਖੜੇ ਹਾਂ ਕਰਨਾਟਕਾ ਤੇ ਤਮਿਲਨਾਡੂ ਦੇ। ਇਸ ਤੋਂ ਬਾਅਦ ਕਰਨਾਟਕਾ ਸ਼ੁਰੂ ਹੋ ਜਾਊਗਾ। ਪਿੱਛੇ ਕਰੂਰ ਜਿਹੜਾ ਸੀ ਤਮਿਲਨਾਡੂ ਚ ਆਇਆ ਸੀ, ਇਸ ਤੋਂ ਅੱਗੇ ਆਪਾਂ ਕਰਨਾਟਕਾ 'ਚ ਦਾਖਲ ਹੋ ਜਾਵਾਂਗੇ। ਸਵੇਰੇ ਸਾਢੇ ਛੇ ਦੇ ਚਲਦੇ ਚਲਦੇ ਆਪਾਂ ਬੰਗਲੌਰ ਤੋਂ ਨੱਬੇ ਕਿਲੋਮੀਟਰ ਪਿੱਛੇ ਰਹਿ ਗਏ ਹਾਂ। ਹਾਂ, ਨੱਬੇ ਕਿਲੋਮੀਟਰ ਪਿੱਛੇ ਰਹਿ ਗਏ ਹਾਂ ਤੇ ਇੱਥੋਂ ਇਹ ਢਾਈ ਘੰਟੇ ਦੀ ਵਾਟ ਦਿਖਾਉਂਦਾ। ਪਤਾ ਨਹੀਂ ਤਾਂ ਅੱਗੇ ਜਾ ਕੇ ਜਿਹੜੀ ਸੜਕ ਹੈ ਉਹ ਖਰਾਬ ਹੈ, ਪਤਾ ਨਹੀਂ ਰਸ਼ ਜ਼ਿਆਦਾ ਹੋਊਗਾ। ਪਰ ਮੈਂ ਇੱਥੇ ਰਾਹ ਦੇ ਵਿੱਚ ਇੱਕ ਆ ਪਿੱਛੇ ਪਹਾੜ ਹੈ, ਇਹਨੂੰ ਦੇਖਣ ਵਾਸਤੇ ਖੜ ਗਿਆ ਸੀ। ਉੱਪਰ ਇੱਕ ਮੰਦਿਰ ਬਣਿਆ ਹੋਇਆ ਤੇ ਇਧਰਲੇ ਪਾਸੇ ਇੱਕ ਝੀਲ ਬਣੀ ਵੀ ਹੈ। ਸੋ ਇਹ ਚੀਜ਼ ਨੇ ਮੈਨੂੰ ਖੜਾ ਲਿਆ। ਮੈਂ ਕਿਹਾ ਚੱਲ ਨਾਲੇ ਦਮ ਦਵਾ ਲਈਏ ਮਾੜਾ ਜਿਹਾ ਸਰੀਰ ਨੂੰ ਤੇ ਨਾਲੇ ਆਹ ਦੇਖ ਲਈਏ ਦ੍ਰਿਸ਼। ਤਮਿਲਨਾਡੂ ਦੇ ਹਲਕੇ ਹਲਕੇ ਪਹਾੜ ਤੇ ਐਡੇ ਚਟਾਨਾਂ ਵਾਲੇ ਪਹਾੜ। ਨੈਸ਼ਨਲ ਹਾਈਵੇ ਅੱਠ ਸੌ ਚੁਤਾਲੀ, ਜਿਹੜੀ ਚੁਤਾਲੀ ਨੰਬਰ ਸੀਗੀ ਉਹ ਸਿੱਧੀ ਟੱਪ ਗਈ ਤੇ ਮੈਂ ਅੱਠ ਸੌ ਚੁਤਾਲੀ ਦੇ ਹੋ ਗਿਆ ਜੀ। ਉਹ ਅਠਾਰਾਂ ਕਿਲੋਮੀਟਰ ਵਾਟ ਜ਼ਿਆਦਾ ਦਿਖਾਉਂਦਾ ਸੀਗਾ ਤੇ ਆਪਾਂ ਇੱਧਰ ਨੂੰ ਹੋ ਗਏ।
ਅੱਜ ਸਫ਼ਰ ਲੰਮਾ ਹੋਣ ਕਰਕੇ ਥੋੜ੍ਹਾ ਜਿਹਾ ਖਿੱਚਿਆ ਤੇ ਰਾਹ 'ਚ ਖੈਰ ਖੜ੍ਹਨ ਵਾਲਾ ਕੋਈ ਹੈ ਵੀ ਨਹੀਂ ਸੀਗਾ, ਪਰ ਜਿੱਥੇ ਇਹੋ ਜਿਹਾ ਕੋਈ ਦ੍ਰਿਸ਼ ਆ ਜਾਂਦਾ ਉੱਥੇ ਮੈਂ ਖੜ੍ਹ ਜਾਂਦਾ। ਕਿਵੇਂ ਪਹਾੜ ਦੇਖੋ ਯਾਰ ਤੁਸੀਂ ਹੈ ਨਾ, ਕਿਵੇਂ ਪਠਾਰ ਬਣਿਆ ਹੋਊਗਾ ਇਹ, ਕਿਵੇਂ ਜਵਾਲਾਮੁਖੀ ਜਾਂ ਧਰਤੀ ਜਿਹੜੀ ਠੰਡੀ ਹੁੰਦੀ ਹੋਊਗੀ ਤਾਂ ਵੱਡੇ ਵੱਡੇ ਜਿਹੜੇ ਆਹ ਪੱਥਰ ਬਣ ਗਏ ਹੋਣਗੇ ਤੇ ਵਿੱਚ ਹੀ ਪਾਣੀ ਦੇ ਜਿਹੜੀਆਂ ਆਹ ਸਰੋਤ ਬਣ ਗਏ ਹੋਣੇ। ਬੰਗਲੌਰ ਦਾ ਗੁਰੂ ਘਰ ਐਮ ਜੀ ਰੋਡ ਦੇ ਨੇੜੇ, ਤੇ ਆਪਾਂ ਵਰਦੇ ਮੀਂਹ 'ਚ ਪਹਿਲਾਂ ਇਹਦੇ ਦਰਸ਼ਨ ਕਰਨ ਆਏ ਆ ਤੇ ਫੇਰ ਆਪਾਂ ਚੱਲਾਂਗੇ ਅੱਗੇ। ਮੌਸਮ ਜਿਹੜਾ ਹੈਗਾ ਬੰਗਲੌਰ ਦਾ ਅੱਜ ਹੋਰ ਹੀ ਹੋਇਆ ਪਿਆ, ਮਤਲਬ ਇਹਨੇ ਰੰਗ ਭਾਗ ਲਾਏ ਪਏ ਆ, ਮੀਂਹ ਪਈ ਜਾਂਦਾ। ਕਹਿੰਦੇ ਬੰਗਲੌਰ ਆਏ ਹੋ ਤੇ ਮੀਂਹ ਨਾ ਪਵੇ, ਇਹ ਹੋ ਨਹੀਂ ਸਕਦਾ ਗਾ। Gurdwara Singh Sabha Bangalore, M G road ਦੇ ਨੇੜੇ ਇੰਦਰਾ ਨਗਰ, ਤੇ ਇਧਰਲੇ ਪਾਸੇ ਸ਼੍ਰੀ ਗੁਰੂ ਹਰਕ੍ਰਿਸ਼ਨ ਹਾਈ ਸਕੂਲ ਤੇ ਗਗਨਚੁੰਬੀ ਇਮਾਰਤਾਂ ਦੇ ਵਿੱਚ ਨਿਸ਼ਾਨ ਸਾਹਿਬ, ਤੇ ਨਿਸ਼ਾਨ ਸਾਹਿਬ ਦੇ ਵਿੱਚ ਹੁੰਦਾ ਗੁਰਦੁਆਰਾ ਸਾਹਿਬ ਵਿੱਚ ਹੁੰਦਾ ਕੀਰਤਨ। ਸੋ ਇਹ ਗੁਰੂ ਘਰ ਹੈ ਭਾਈ ਤੇ ਕਾਫੀ ਵੱਡਾ ਹੈ ਤੇ ਥੱਲੇ ਲੰਗਰ ਹਾਲ ਹੈ ਤੇ ਬੇਸਮੈਂਟ ਹੈ, ਕਾਫੀ ਵੱਡਾ ਦਰਬਾਰ ਸਾਹਿਬ ਹੈ। ਮੈਂ ਹੈਰਾਨ ਹੋ ਗਿਆ ਇੱਥੇ ਐਡਾ ਵੱਡਾ ਗੁਰੂ ਘਰ ਦੇਖ ਕੇ, ਪਰ ਬੰਗਲੌਰ ਦੇ ਵਿੱਚ ਸੰਗਤ ਕਾਫੀ ਹੈ। ਤੇ ਫਰੇਮ ਦੇ ਵਿੱਚ ਪੱਗ ਬੰਨ੍ਹਦਾ ਚੋਬਰ ਪਰਮਿੰਦਰ
ਆਏ ਹਾਏ।
ਕਲਕੱਤਾ ਤੋਂ, ਉਹੀ ਪਰਮਿੰਦਰ ਜਿਹਨੇ ਆਪਾਂ ਨੂੰ ਸ਼ਕਸ਼ੁਕਾ ਸਿਖਾਇਆ ਸੀਗਾ ਕਿੱਥੇ, ਰਿਸ਼ੀਕੇਸ਼। ਭਾਜੀ ਇੱਧਰ ਕਰੋ ਮਾੜੀ ਸਤਿ ਸ੍ਰੀ ਅਕਾਲ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ ਇਹ ਬਾਈ ਜੀ, ਤੇ ਇਹਨਾਂ ਨੂੰ ਅਲਾਇਸ ਅੱਕਾ ਕਹਿ ਦਈਏ ਤਾਂ ਬੈਡ ਇਨਫਲੂਐਂਸਰ
ਉਹ ਚੇਂਜ ਹੋ ਗਿਆ ਹੁਣ, ਪਰਮਿੰਦਰ ਸ਼ਾਇਰ।
ਚੇਂਜ ਹੋ ਗਿਆ, ਠੀਕ ਹੈ, ਪਰਮਿੰਦਰ ਸ਼ਾਇਰ। ਹਾਂ ਹੁਣ ਇਹ ਸ਼ਾਇਰੀ ਕਰਨ ਲੱਗ ਗਏ ਤੇ ਉਹ ਵੀ ਵੱਡੇ ਪੱਧਰ 'ਤੇ ਕਰਨ ਲੱਗ ਗਏ ਆ। ਤੇ ਸ਼ੋਅ ਬਾਈ ਦੇ ਹੁੰਦੇ ਆ, ਬੁੱਕ ਬੁੱਕ ਕਰਾਉਂਦੇ ਆ, ਸਕੂਨ ਵਾਲੀ ਸ਼ਾਇਰੀ ਕਵਾਲੀ ਇਹ ਹੋਈ ਸੀ ਅਠਾਰਾਂ ਅਕਤੂਬਰ ਨੂੰ ਬਾਬਾ ਜੀ ਹੈ ਨਾ।
ਹਾਂਜੀ, ਸਕੂਨ ਵਾਲੀ।
ਤੁਸੀਂ ਇਹਨਾਂ ਦੇ ਇੰਸਟਾਗ੍ਰਾਮ ਪੇਜ 'ਤੇ ਜਾ ਕੇ ਦੇਖ ਸਕਦੇ ਹੋ ਪਰਮਿੰਦਰ ਸ਼ਾਇਰ ਨਾਂ 'ਤੇ। ਤੇ ਅੱਜ ਦਾ ਟਿਕਾਣਾ ਬਾਈ ਕੋਲੇ ਆਪਣਾ, ਤੇ ਬਾਈ ਦਸਤਾਰਾਂ ਸਜਾਈ ਜਾਂਦਾ, ਕਹਿੰਦਾ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ ਬਾਈ। ਇੱਕ ਚਾਏ ਪਾਰਟੀ ਰੱਖੀ ਇਹਨਾਂ ਨੇ, ਉਹ ਚਾਹ ਪਾਰਟੀ 'ਤੇ ਜਾ ਕੇ ਆਉਣਾ ਆਪਾਂ। ਸੋ ਅੱਜ ਦਾ ਟਿਕਾਣਾ ਬੰਗਲੌਰ, ਤੇ ਬੰਗਲੌਰ ਆਪਾਂ ਦੇਖਦੇ ਹਾਂ, ਬੰਗਲੌਰ ਦੀ ਟ੍ਰੈਫਿਕ ਦੇਖਦੇ ਹਾਂ। ਮੈਂ ਤਾਂ ਵੇਖਿਆ ਵੈਸੇ, ਤਸੱਲੀ ਹੋ ਗਈ ਮੇਰੀ ਪੂਰੀ। ਹੁਣ ਬਾਈ ਕਹਿੰਦਾ ਇੱਕ ਵਾਰੀ ਹੋਰ ਤਸੱਲੀ ਕਰਾ ਕੇ ਲਿਆਉਣੀ ਆ ਤੁਹਾਡੀ।
ਪੂਰੀ ਸ਼ਾਮਾਂ ਵੇਲੇ।
ਠੀਕ ਹੈ, ਪੂਰੀ ਸ਼ਾਮਾਂ ਵੇਲੇ। ਹਾਂਜੀ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ।
एक दिन कभी जो खुद को तराशे, मेरी नजर से तू जरा, हाय आंखों से तेरी क्या क्या छुपा है, तुझको दिखाऊं मैं जरा। हाय एक अनकही सी दास्तां दास्तां कहने लगेगा आईना, सुभान अल्लाह जो हो रहा है पहली दफा है वल्लाह ऐसा हुआ।
बस मुझे मिल गया ना कल शाम को छह बजे वाला मटेरियल।
क्या बात।
अरे नो।